ਸਤਿ ਸ਼੍ਰੀ ਅਕਾਲ ਜੀ। ਹਾਂਜੀ ਭੈਣੋ, ਅੱਜ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ ਜੀ, ਨਾ ਹਲਕੀ ਨਾ ਭਾਰੀ, ਮੀਡੀਅਮ ਸਲਵਾਰ ਸਾਈਜ਼ ਦੀ ਸਲਵਾਰ ਕੱਟਾਂਗੇ। ਇਹ 5 ਮੀਟਰ ਕੱਪੜਾ ਆਪਾਂ ਦੋ ਲੰਬਾਈਆਂ ਲੈ ਕੇ, ਇਹ ਆਪਾਂ ਇੱਕ ਲੰਬਾਈ ਲੈ ਲਈ ਤੇ ਇਹ ਆਪਾਂ ਆਸਨ ਦਾ ਕੱਪੜਾ ਲਵਾਂਗੇ 10 ਇੰਚ। ਮੈਂ 29 ਇੰਚ ਲੰਬਾਈ ਦੀ ਸਲਵਾਰ ਤਿਆਰ ਕਰਨੀ ਆ ਤੇ 30 ਇੰਚ ਮੈਂ ਉਹ ਲੈ ਲਿਆ ਤੇ 10 ਇੰਚ ਲੈ ਲਿਆ ਆਪਾਂ ਉਹ ਆਸਨ ਵਾਸਤੇ। ਤੇ ਇਹਨਾਂ ਨੂੰ ਆਪਾਂ ਦੋ ਲੰਬਾਈਆਂ ਲੈ ਲਾਂਗੇ ਤੇ ਇਹ ਕੱਪੜਾ ਆਪਾਂ ਕਰ ਲਾਂਗੇ ਅਲੱਗ। ਹੁਣ ਆਪਾਂ ਰੋਂਗ ਸਾਈਡ ਤੋਂ ਉਹਨੂੰ ਸਹੀ ਕਰਕੇ ਰੱਖਾਂਗੇ। ਇਹ ਆਪਾਂ ਸਿਰਫ ਦੋ ਲੰਬਾਈਆਂ ਲਈਆਂ ਨੇ। ਪੌਂਚੇ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ, ਆਪਾਂ ਨੂੰ ਅਲੱਗ ਤੋਂ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਜ਼ਿਆਦਾ ਜੇ ਪਟਿਆਲਾ ਸ਼ਾਹੀ ਬਣਾਉਣੀ ਆ ਤਾਂ ਆਪਾਂ ਅਲੱਗ ਤੋਂ ਲਵਾਂਗੇ। ਤੇ ਇਹ ਆਪਾਂ ਹੁਣ ਇੰਨਾ ਕੱਪੜਾ ਮੋੜ ਲਿਆ, 6 ਇੰਚ ਆਪਾਂ ਰੱਖਾਂਗੇ ਕਿਉਂਕਿ ਥੋੜ੍ਹਾ ਪੌਂਚੇ ਦੇ ਵਿੱਚੋਂ ਆ ਜਾਏਗਾ, ਕੁੰਦੇ ਦੇ ਵਿੱਚੋਂ। ਤੇ 6 ਇੰਚ ਆਪਾਂ ਪੌਂਚਾ ਤਿਆਰ ਰੱਖਣ ਲਈ 6.5 ਇੰਚ ਲਿਆ, ਮੋੜਿਆ ਕੱਪੜਾ। ਹਾਂਜੀ, ਇਹ 6.5 ਇੰਚ ਲੈ ਲਿਆ ਆਪਾਂ ਨੇ ਤੇ ਇਹਨੂੰ ਹੁਣ ਆਪਾਂ ਬਿਲਕੁਲ ਸਹੀ ਕਰਕੇ ਰੱਖ ਲਾਂਗੇ ਜੀ। ਤੇ ਇੱਧਰੋਂ ਹੁਣ ਆਪਾਂ ਜਿਵੇਂ 29 ਇੰਚ ਆਪਣੀ ਸਲਵਾਰ ਤਿਆਰ ਕਰਨੀ ਆ ਤਾਂ ਮੈਂ 30 ਇੰਚ ਲੈ ਲਿਆ ਜੀ। ਹਾਫ ਇੰਚ ਆਪਣਾ ਨੀਚੇ ਆਏਗਾ ਸਿਲਾਈ 'ਚ, ਹਾਫ ਉੱਪਰ, ਤੇ 1.5 ਇੰਚ ਆਪਾਂ ਉੱਧਰ ਵਧਾ ਕੇ ਲਾ ਲਿਆ ਜਿਹੜਾ ਆਪਾਂ ਕੁੰਦਾ ਬਣਾਉਣਾ ਜਿਹਦਾ। ਇਹ ਆਪਾਂ ਦੂਜੀ ਸਾਈਡ ਤੋਂ ਵੀ ਉੱਦਾਂ ਹੀ ਲਾ ਲਾਂਗੇ। ਇੱਧਰ 10 ਇੰਚ ਰਹਿ ਗਿਆ ਤੇ ਉੱਧਰੋਂ ਆਪਾਂ 30 ਇੰਚ ਲਾਇਆ ਤੇ ਇਹਨਾਂ ਨੂੰ ਆਪਾਂ ਐਂ ਕ੍ਰੋਸ ਕਰਕੇ, ਜਿੱਦਾਂ ਆਪਾਂ ਆਮ ਸਲਵਾਰ ਹੁੰਦੀ ਤਾਂ ਉੱਦਾਂ ਹੀ ਹੈ ਜੀ, ਬਸ ਵਿੱਚੋਂ ਪੌਂਚੇ ਕੱਢਣੇ ਨੇ ਆਪਾਂ। ਆਪਣਾ ਲੱਗ ਗਿਆ ਨਿਸ਼ਾਨ ਤੇ ਹੁਣ ਆਪਾਂ ਇਹਨੂੰ ਕੱਟ ਕਰ ਲਾਂਗੇ ਜੀ।
ਤੇ ਇਹ ਜਿਹੜਾ ਕੱਪੜਾ ਆਪਣਾ ਫਾਲਤੂ ਆ, ਆਪਾਂ ਇਹਦੀ ਬੈਲਟ ਵਗੈਰਾ ਲਗਾ ਸਕਦੇ ਹਾਂ। ਤੇ ਇਹਨੂੰ ਆਪਾਂ ਅਲੱਗ ਕਰਤਾ ਜੀ। ਇਹ ਆਪਾਂ ਸਲਵਾਰ ਦੇ ਕੁੰਦੇ ਕੱਟ ਰਹੇ ਹਾਂ ਜੀ। ਇਹ ਪੌਂਚਾ ਆਪਾਂ ਪੌਂਚੇ ਦੇ ਨਾਲ ਜੋੜ ਲਾਂਗੇ ਇਹਨੂੰ ਇਸ ਤਰ੍ਹਾਂ। ਜੇ ਤੁਸੀਂ ਇਹਨੂੰ ਮਤਲਬ ਉਹ ਪੌਂਚੇ ਜਿਹੜੇ ਆਪਾਂ ਮੋੜੇ ਆ ਕੱਪੜਾ ਅਲੱਗ ਕਰਨਾ ਚਾਹੁੰਦੇ ਹੋ, ਅਲੱਗ ਕਰ ਲਓ, ਨਹੀਂ ਤਾਂ ਆਪਾਂ ਇਹਨੂੰ ਇਹਦੇ ਨਾਲ ਹੀ ਜੋੜ ਦਾਂਗੇ ਇਸੇ ਤਰ੍ਹਾਂ। ਦੇਖੋ ਜੀ, ਆਪਣੀ ਸਲਵਾਰ ਕਟਿੰਗ ਪਰਫੈਕਟ ਹੋ ਗਈ ਹੈ ਜੀ ਇਹਦੀ। ਤੇ ਜੇ ਇੱਦਾਂ ਆਪਣੀ ਹਲਕੀ ਸਲਵਾਰ ਹੁੰਦੀ ਆ ਹਨਾ, ਤੇ ਆਪਾਂ ਨੂੰ ਲੱਗਦਾ ਕਿ ਸਾਡੇ ਪਿੱਛੇ ਵਲ ਨਹੀਂ ਪੈ ਰਹੇ, ਤਾਂ ਆਹ ਆਪਾਂ ਕਾਟ ਪਾ ਸਕਦੇ ਹਾਂ। ਉੱਥੋਂ ਵਿਚਾਲੋਂ ਸੈਂਟਰ ਚੋਂ ਲੈ ਕੇ 1 ਇੰਚ ਤੇ ਆਪਾਂ ਇਹਦੀ ਇਸ ਤਰ੍ਹਾਂ ਥੋੜ੍ਹੀ ਡੂੰਘਾਈ ਕਰਕੇ ਕਾਟ ਪਾ ਦਿਓ, ਤਾਂ ਤੁਹਾਨੂੰ ਜਿਹੜੀ ਹਲਕੀ, ਜ਼ਿਆਦਾ ਹਲਕੀ ਸਲਵਾਰ ਨਹੀਂ ਲੱਗੇਗੀ। ਮੀਡੀਅਮ ਸਲਵਾਰ ਤੇ ਵੀ ਤੁਹਾਡੇ ਵਧੀਆ ਜਿਹੇ ਵਲ ਪੈ ਜਾਣਗੇ। ਤੇ ਵੀਡੀਓ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਤੇ ਇਹ ਆਪਣੀ ਕਟਿੰਗ ਹੋ ਗਈ ਸਲਵਾਰ ਦੀ ਜੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਂ ਸ਼ੁਰੂ ਤੋਂ ਹੀ ਜਿੱਦਾਂ ਬੱਚਿਆਂ ਨੇ ਸਿੱਖਣਾ ਹੁੰਦਾ, ਭੈਣਾਂ ਨੇ ਸਿੱਖਣਾ ਹੁੰਦਾ, ਉੱਦਾਂ ਮੈਂ ਕਰ ਰਹੀ ਹਾਂ। ਤੇ ਵੀਡੀਓ ਦੇਖਣ ਲਈ ਧੰਨਵਾਦ। ਇਹਨੂੰ ਜੋੜ ਦਿਓ।